ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸਲਾਮਿਕ ਅੱਤਵਾਦ ਜਾਂ ਮੁਸਲਮਾਨਾਂ ਦਾ ਅੱਤਵਾਦ ਜਿਹੜਾ ਆਪਾਂ ਪਹਿਲਗਾਮ 'ਚ ਜਿਹੜਾ ਸਾਡਾ ਮੀਡੀਆ ਬੜਾ ਜ਼ੋਰ ਲਾ ਕੇ ਦੱਸ ਰਿਹਾ ਜੀ, ਪਹਿਲਾਂ ਧਰਮ ਪੁੱਛਿਆ ਫਿਰ ਗੋਲੀ ਮਾਰੀ ਉਹ, ਤੇ ਦੂਜੇ ਪਾਸੇ ਇੱਕ ਹੋਰ ਵੀ ਖਬਰ ਆਈ ਹੈ ਇਹਨਾਂ ਦਿਨਾਂ 'ਚ ਜਿਹੜੀ ਸਾਡਾ ਮੀਡੀਆ ਦਿਖਾ ਨਹੀਂ ਰਿਹਾ, ਉਹ ਹੈ ਹਿੰਦੂ ਅੱਤਵਾਦ, ਯਾਨੀ ਇਸਲਾਮਿਕ ਅੱਤਵਾਦ ਤੇ ਵਰਸਸ ਹਿੰਦੂ ਅੱਤਵਾਦ। ਇਹ ਹਿੰਦੂ ਅੱਤਵਾਦ ਕੀ ਹੈ? ਇਹ ਅਸਲ ਦੇ ਵਿੱਚ ਪ੍ਰਗਿਆ ਠਾਕਰ ਦਾ ਮਾਮਲਾ ਹੈ। ਪ੍ਰਗਿਆ ਸਾਧਵੀ ਕਹਿ ਲਓ, ਪ੍ਰਗਿਆ ਠਾਕਰ ਕਹਿ ਲਓ। N I A ਨੇ ਮੋਦੀ ਸਾਹਿਬ ਦੇ ਰਾਜ ਵਿੱਚ ਮੋਦੀ ਸਾਹਿਬ ਦੀ ਪਸੰਦੀਦਾ ਲੋਕ ਸਭਾ ਦੀ ਮੈਂਬਰ ਭੋਪਾਲ ਤੋਂ ਕਿਸੇ ਸਮੇਂ ਰਹੀ ਪ੍ਰਗਿਆ ਠਾਕਰ, ਉਸ ਦੇ ਲਈ ਫਾਂਸੀ ਦੀ ਮੰਗ ਕੀਤੀ ਹੈ। ਕਿਉਂ ਕੀਤੀ ਹੈ ਮੰਗ? ਇਹ ਕੀ ਹੈ ਸਾਰਾ ਮਸਲਾ? ਕਿਉਂ ਨਹੀਂ ਜ਼ਿਆਦਾ ਗੱਲ ਹੋ ਰਹੀ? ਕਿਉਂ ਮੋਦੀ ਸਾਹਿਬ ਤਾਂ ਲੱਗੇ ਨੇ ਬਿਹਾਰ 'ਚ ਜਿਹੜਾ ਹੈ ਚੋਣਾਂ ਦੇ ਪ੍ਰਚਾਰ 'ਚ ਬੈਠੇ ਹੱਸ ਰਹੇ ਸੀ ਨਿਤੀਸ਼ ਕੁਮਾਰ ਨਾਲ, ਤੇ ਬਾਅਦ 'ਚ ਆਪਾਂ ਦੇਖਿਆ ਕਿ ਉਹ ਪਹਿਲਗਾਮ ਦੇ ਤੇ ਚੇਤਾਵਨੀ ਦੇ ਰਹੇ ਸੀ ਕਿ ਅਸੀਂ ਸੋਚਿਆ ਵੀ ਨਹੀਂ ਹੋਊਗਾ ਪਾਕਿਸਤਾਨ ਨੇ ਜਿਸ ਤਰ੍ਹਾਂ ਦੀ ਸਜ਼ਾ ਦੇਣੀ ਹੈ। ਇਹ ਸਾਰਾ ਕੁਝ ਚੱਲ ਰਿਹਾ ਸੀ। ਉਸੇ ਟਾਈਮ ਇੱਕ ਖਬਰ ਹੋਰ ਆਈ ਸੀ ਕਿ ਪ੍ਰਗਿਆ ਠਾਕੁਰ ਨੂੰ ਫਾਂਸੀ ਦੀ ਸਜ਼ਾ ਦਿਓ, N I A ਨੇ ਇਹ ਕਿਹਾ, ਅੱਠ ਮਈ ਨੂੰ ਕੋਰਟ ਨੇ ਫੈਸਲਾ ਦੇਣਾ। ਇਹ ਸਾਰੀ ਗੱਲਬਾਤ ਕੀ ਹੈ ਅਸਲ ਦੇ ਵਿੱਚ? ਬਹੁਤ ਅਹਿਮ ਹੈ ਇਹ ਗੱਲ, ਸਾਡੇ ਦੇਸ਼ 'ਚ ਤਾਂ ਬਹੁਤ ਅਹਿਮ ਹੈ ਇਹ ਕਿ ਅੱਤਵਾਦ ਦੋਨੇ ਪਾਸੇ ਹੈ, ਇਹ ਵੀ ਹਿੰਦੂ ਅੱਤਵਾਦ ਵੀ ਔਰ ਮੁਸਲਮਾਨ ਅੱਤਵਾਦ ਵੀ, ਧਰਮ ਦੇ ਨਾਂ ਤੇ ਅੱਤਵਾਦ ਹੁੰਦਾ ਹਮੇਸ਼ਾ ਧਰਮ ਦੇ ਨਾਂ ਤੇ ਹੁੰਦਾ। ਇਹ ਸਾਰੀ ਗੱਲਬਾਤ ਕਰਨੀ ਹੈ ਕਿ ਮਸਲਾ ਕੀ ਸੀ ਔਰ ਪ੍ਰਗਿਆ ਠਾਕੁਰ ਕੌਣ ਹੈ, ਇਹ ਸਾਧਵੀ। ਇਹ ਸਭ ਤੋਂ ਵੱਡਾ ਸਵਾਲ ਕਿ ਜੇ ਮੋਦੀ ਸਾਹਿਬ ਦੇ ਰਾਜ ਦੇ ਵਿੱਚ ਇਸ ਦੇਸ਼ ਦੀ agency, National Security Agency, National N I A Investigation Agency ਇਹ ਮੰਗ ਕਿਉਂ ਕਰਦੀ ਹੈ ਕਿ ਇਹਨੂੰ ਫਾਂਸੀ ਦਿਓ? ਇਹ ਗੱਲਬਾਤ ਇਸ ਵੀਡੀਓ 'ਚ ਕਰਨੀ ਹੈ। ਸਭ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਕਿ ਤੁਸੀਂ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਪਹਿਲਾਂ ਤਾਂ ਪ੍ਰਗਿਆ ਠਾਕੁਰ ਬਾਰੇ ਜਾਣ ਲਓ ਵੀ ਹੈ ਕੌਣ ਇਹ, ਇਹਦਾ ਨਾਮ ਕਿਉਂ ਹੈ। ਬਹੁਤ ਤਿੱਖਾ ਬੋਲਦੀ ਹੈ ਲਗਾਤਾਰ ਹਰ ਇਸ਼ੂ ਤੇ, ਕੋਈ ਵੀ ਇਸ਼ੂ ਹੋਵੇ, ਮਤਲਬ ਇਹ ਉਸਨੇ ਕੋਵਿਡ ਤੋਂ ਲੈ ਕੇ ਮੁਸਲਮਾਨਾਂ ਤੇ ਅਟੈਕ ਕਰਨਾ, ਬੜਾ ਕੁਛ ਹੈ ਇਹਦੇ ਕੋਲ। ਤੇ ਖਾਸ ਤੌਰ ਤੇ ਉਹ ਬੀਬੀ ਹੈ ਜਿਸ ਨੇ ਪਾਰਲੀਮੈਂਟ 'ਚ ਕਿਹਾ ਸੀ ਕਿ ਨੱਥੂ ਰਾਮ ਗੋਡਸੇ ਜਿਸ ਨੇ ਮਹਾਤਮਾ ਗਾਂਧੀ ਨੂੰ ਗੋਲੀ ਮਾਰੀ ਸੀ, ਉਹ ਮੇਰਾ ਆਈਡੀਅਲ ਹੈ, ਉਹ ਸੱਚਾ ਦੇਸ਼ ਭਗਤ ਹੈ।
ਜਦੋਂ ਫਿਰ ਮੋਦੀ ਸਾਹਿਬ ਨੂੰ ਕਹਿਣਾ ਪਿਆ ਸੀ ਸ਼ਰਮਕ ਸ਼ਰਮੀ ਕਿ ਮੇਰੇ ਇਹਨੇ ਨਾ ਦਿਲ ਦੁਖਾਇਆ, ਮੇਰੇ ਹਿਰਦੇ 'ਤੇ ਸੱਟ ਲੱਗੀ ਹੈ, ਇਸ ਤਰ੍ਹਾਂ ਦੀ ਗੱਲ ਉਦੋਂ ਕਹੀ ਸੀ ਜਾਂ ਕਹਿਣੀ ਪਈ ਸੀ। ਤਾਂ ਪਰ ਇਹ ਹੈ ਕੌਣ, ਪਹਿਲਾਂ ਤਾਂ ਇਹ ਦੇਖ ਲਈਏ। ਇਹ ਪ੍ਰਗਿਆ ਠਾਕੁਰ ਜਿਹੜੀ ਹੈ ਜਾਂ ਪ੍ਰਗਿਆ ਸਾਧਵੀ ਦੋ ਫਰਵਰੀ ਉੱਨੀ ਸੌ ਸੱਤਰ 'ਚ ਪੈਦਾ ਹੋਈ ਸੀ ਮੱਧ ਪ੍ਰਦੇਸ਼ ਦੇ ਵਿੱਚ। ਇਹਦਾ ਪਿਤਾ ਜਿਹੜਾ ਸੀ ਆਯੁਰਵੈਦ ਦਾ ਡਾਕਟਰ ਸੀ, ਲੇਕਿਨ ਆਰ ਐਸ ਐਸ ਦਾ ਕੱਟੜ ਫਾਲੋਅਰ ਸੀ। ਉਹਦੇ ਨਾਲ ਇਹ ਬਚਪਨ ਤੋਂ ਹੀ ਇਹ ਵੀ ਆਰ ਐਸ ਐਸ ਨਾਲ ਜੁੜ ਗਈ। ਔਰ ਇੱਕ ਹੋਰ ਵੀ ਗੱਲ ਸੀ ਇਹਦੇ 'ਚ, ਇਹ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਮੁੰਡਿਆਂ ਵਰਗੀ ਸੀ, ਕੱਪੜੇ ਵੀ ਮੁੰਡਿਆਂ ਵਰਗੇ ਪਾਉਂਦੀ ਸੀ, ਕਟਿੰਗ ਵੀ ਮੁੰਡਿਆਂ ਵਾਂਗੂ ਕਰਦੀ ਸੀ, ਸ਼ੌਕ ਵੀ ਮੁੰਡਿਆਂ ਵਾਲੇ ਸੀ ਔਰ ਮੋਟਰਸਾਈਕਲ ਵੀ ਮੁੰਡਿਆਂ ਵਾਂਗੂ ਰੱਖਦੀ ਸੀ, ਸਾਰਾ ਕੁਛ ਹੋਈ ਸੀ। ਫਿਰ ਜਦੋਂ ਕਾਲਜ 'ਚ ਗਈ, ਉੱਥੇ ਏ ਬੀ ਪੀ ਨਾਲ ਜੁੜ ਗਈ, ਜਿਹੜੀ ਵਿਦਿਆਰਥੀ ਜਥੇਬੰਦੀ ਹੈ ਭਾਰਤੀ ਜਨਤਾ ਪਾਰਟੀ ਦੀ, ਅਤੇ ਫਿਰ ਹਿੰਦੂ ਜਾਗਰਣ ਮੰਚ 'ਚ ਚਲੀ ਗਈ। ਦੁਰਗਾ ਵਾਹਿਨੀ, ਦੁਰਗਾ ਵਾਹਿਨੀ ਉਹ ਹੈ ਜਿਹੜੀ ਬਜਰੰਗ ਦਲ ਦੀ ਜਿਹੜੀ ਇੱਕ ਲੇਡੀਜ਼ ਦੀ ਦਾ ਵਿੰਗ ਹੈ, ਉਹਦੇ 'ਚ ਚਲੀ ਗਈ। ਹੁਣ ਆ ਜਾਓ, ਇਹ ਤਾਂ ਹੈ ਇਹਦੇ ਬਾਰੇ ਬਹੁਤ ਬਰੀਫ ਜਿਹੀ ਗੱਲ। ਫਿਰ ਆ ਜਾਓ ਦੂਜੇ ਪਾਸੇ ਕਿ ਇਹ ਪ੍ਰਗਿਆ ਠਾਕੁਰ ਖਬਰਾਂ 'ਚ ਕਦੋਂ ਆਈ ਜ਼ਿਆਦਾ। ਉਹ ਆਈ ਜਦੋਂ ਉਨੱਤੀ ਸਤੰਬਰ ਦੋ ਹਜ਼ਾਰ ਅੱਠ ਨੂੰ ਇੱਕ ਵੱਡਾ ਬੰਬ ਧਮਾਕਾ ਹੋਇਆ ਸੀ, ਜਿਹਨੂੰ ਮਾਲੇਗਾਂਵ ਬਲਾਸਟ ਦੇ ਨਾਲ ਜਾਣਿਆ ਜਾਂਦਾ। ਇਹ ਅਸਲ ਦੇ ਵਿੱਚ ਦੋ ਹਜ਼ਾਰ ਛੇ ਦੇ ਵਿੱਚ ਜਿਹੜੇ ਟ੍ਰੇਨ ਦੇ ਧਮਾਕੇ ਹੋਏ ਸੀ ਨਾ ਮੁੰਬਈ ਦੇ ਵਿੱਚ, ਮੁੰਬਈ ਟ੍ਰੇਨ ਬਲਾਸਟ ਜਾਂ ਬੰਬਿੰਗ ਜਿਹਨੂੰ ਕਹਿੰਦੇ ਨੇ, ਉਹਦੇ ਬਦਲੇ ਦੇ ਵਿੱਚ ਇਹਨਾਂ ਨੇ ਇੱਕ ਗਰੁੱਪ ਬਣਾ ਕੇ ਇਹ ਧਮਾਕਾ ਕੀਤਾ ਸੀ। ਇਹ ਧਮਾਕਾ ਉਦੋਂ ਰਮਜ਼ਾਨ ਦਾ ਮਹੀਨਾ ਸੀ, ਮਾਲੇਗਾਂਵ ਦਾ ਉਹ ਇਲਾਕਾ ਸੀ ਜਿੱਥੇ ਮੁਸਲਮਾਨ ਜ਼ਿਆਦਾ ਰਹਿੰਦੇ ਨੇ। ਮਸਜਿਦ ਦੇ ਸਾਹਮਣੇ ਜਾ ਕੇ ਮੋਟਰਸਾਈਕਲ ਖੜ੍ਹਾ ਤਾ, ਉਹਦੇ 'ਚ ਬੰਬ ਸੀ, ਬੰਬ ਬਲਾਸਟ ਹੋ ਗਿਆ ਔਰ ਛੇ ਮੌਤਾਂ ਹੋਈਆਂ ਸੀ, ਸੌ ਤੋਂ ਜ਼ਿਆਦਾ ਜ਼ਖਮੀ ਹੋਏ ਸੀ ਉਦੋਂ ਇਹ ਜਿਹੜਾ ਬੰਬ ਬਲਾਸਟ ਹੋਇਆ ਸੀ। ਹੁਣ ਫਿਰ ਪਤਾ ਕਿਵੇਂ ਲੱਗਿਆ? ਪਤਾ ਅਸਲ ਦੇ ਵਿੱਚ ਲੱਗਿਆ ਕਿ ਮੋਟਰਸਾਈਕਲ ਜਿਹੜਾ ਸੀ ਉਹ ਇਹਦੇ ਨਾਂ 'ਤੇ ਸੀ। ਉੱਥੋਂ ਸਾਰੀ ਗੱਲ ਖੁੱਲ੍ਹੀ, ਜਾਣੀ ਮੋਟਰਸਾਈਕਲ ਨੇ ਇਹਨੂੰ ਫਸਾ ਲਿਆ ਅਤੇ ਨਾਲ ਫਿਰ ਹੋਰ ਦੋਸ਼ੀ ਫਸਾ ਲਏ, ਜਿਨ੍ਹਾਂ 'ਚੋਂ ਮੇਜਰ ਉਪਾਧਿਆਇ ਸੀ, ਸਵਾਮੀ ਦਇਆਨੰਦ ਪਾਂਡੇ ਸੀ, ਕਰਨਲ ਪੁਰੋਹਿਤ ਸੀ। ਅਸਲ ਦੇ ਵਿੱਚ ਕਰਨਲ ਪੁਰੋਹਿਤ ਤੇ ਇਹ ਦੋਨੋਂ ਇਹਨਾਂ ਨੂੰ ਮੁੱਖ ਦੋਸ਼ੀ ਇਸ ਕਰਕੇ ਮੰਨਦੇ ਨੇ, ਉਹਨੇ ਜਿਹੜਾ ਹੈ ਜਿਹੜਾ ਐਕਸਪਲੋਸਿਵ ਜਾਂ ਬੰਬ ਮੁਹੱਈਆ ਕਰਾਇਆ ਸੀ ਤੇ ਇਸ ਨੇ ਫਿਰ ਉਸ ਨੂੰ ਬਲਾਸਟ ਕਰਨ ਦਾ ਸਾਰਾ ਜਿਹੜੀ ਅਰੇਂਜਮੈਂਟ ਇਹਨੇ ਕੀਤਾ ਸੀ ਮੋਟਰਸਾਈਕਲ ਵਾਲਾ, ਤੋਂ ਫਿਰ ਇਹ ਫੜੇ ਗਏ ਸੀ। ਮੁੰਬਈ ਦਾ ਐਂਟੀ ਟੈਰਰਿਸਟ ਸਕੁਆਡ ਹੈ ਜਿਹੜਾ, ਉਹਨੇ ਇਹਨਾਂ ਨੂੰ ਫੜ ਲਿਆ ਸੀ। ਤੋ ਇਹ ਜਿਹੜਾ ਹੈ ਹੋਇਆ ਉੱਨੀ ਜਨਵਰੀ ਦੋ ਹਜ਼ਾਰ ਨੌ ਤੱਕ ਚਾਰ ਹਜ਼ਾਰ ਪੇਜ ਦੀ ਜਿਹੜੀ ਉਹ ਚਾਰਜ ਸ਼ੀਟ ਤਿਆਰ ਹੋ ਗਈ ਸੀ ਤੇ ਕਰਨਲ ਪ੍ਰਸ਼ਾਦ ਪ੍ਰੋਹਿਤ ਤੇ ਦੋਨੇ ਇਹ ਮੇਨ ਸੀ ਕਿ ਉਹਨੇ ਪਲਾਂਟ ਕੀਤਾ ਸੀ, ਉਹਨੇ ਦਿੱਤਾ ਸੀ ਬੰਬ, ਬਾਕੀ ਨਾਲ ਸੀ। ਫਿਰ ਫੜੇ ਗਏ, ਫੜ ਕੇ ਜੇਲ੍ਹ ਚਲੇ ਗਏ ਔਰ ਜੇਲ੍ਹ 'ਚ ਉਹ ਜਿਹੜਾ ਕੁਰਕੁਰੇ ਜਿਹੜਾ ਮਾਰਿਆ ਗਿਆ ਸੀ ਬਾਅਦ 'ਚ ਬੰਬੇ ਦੇ ਵਿੱਚ, ਉਹ ਅਫਸਰ ਤਾਂ ਇਹਨੂੰ ਬਹੁਤ ਸਾਰੇ ਅਫਸਰ ਇਹਨੂੰ ਇਹਨੂੰ ਹਿੰਦੂ ਜਿਹੜਾ ਅੱਤਵਾਦੀ ਕਹਿੰਦੇ ਸੀ ਪ੍ਰਗਿਆ ਨੂੰ। ਖੈਰ ਪ੍ਰਗਿਆ ਠਾਕੁਰ ਜੇਲ੍ਹ 'ਚ ਜਾ ਕੇ ਨਾ ਜ਼ਮਾਨਤ ਲਈ ਬੜੀ ਇਹਨੇ ਕੋਸ਼ਿਸ਼ਾਂ ਕੀਤੀਆਂ, ਪਹਿਲਾਂ ਦਸ 'ਚ, ਫਿਰ ਬਾਰਾਂ 'ਚ, ਚੌਦਾਂ 'ਚ, ਕਦੇ ਹਾਈ ਕੋਰਟ ਜਾ ਰਹੀ ਹੈ, ਕਦੇ ਜ਼ਮਾਨਤ ਮੰਗ ਰਹੀ ਹੈ। ਆਖਰ ਫਿਰ ਉਹਨੂੰ ਕਿਸੇ ਨੇ ਦੱਸਿਆ ਹੋਊਗਾ ਜਾਂ ਜੋ ਵੀ ਹੋਇਆ, ਕਿਵੇਂ ਵੀ ਹੋਇਆ, ਕਰਾਈ ਗਈ, ਹੋ ਗਈ। ਸਤਾਰਾਂ 'ਚ ਇਹਦੀ ਮੈਡੀਕਲ ਗਰਾਊਂਡ 'ਤੇ ਜ਼ਮਾਨਤ ਹੋ ਗਈ, ਜਾਂ ਇਹ ਕਹਿ ਲਓ ਕਿ ਇਹਨੇ ਕਿਹਾ ਕਿ ਮੈਨੂੰ ਬ੍ਰੈਸਟ ਕੈਂਸਰ ਹੈ, ਮੈਂ ਬਹੁਤ ਔਖੀ ਹਾਂ। ਹਾਲਾਂਕਿ ਉਹ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਸੀ, ਫੁੱਟਬਾਲ ਖੇਡਦੀ ਸੀ ਜਦੋਂ ਜ਼ਮਾਨਤ ਹੋ ਗਈ ਉਹ ਤੋਂ ਬਾਅਦ ਦੀ। ਖੈਰ ਸਤਾਰਾਂ 'ਚ ਜ਼ਮਾਨਤ ਹੋਈ, ਉੱਨੀ 'ਚ ਇਹਦੇ ਇਲੈਕਸ਼ਨ। ਇੱਥੋਂ ਆ ਕੇ ਪਤਾ ਲੱਗਦਾ ਨਾ ਵੀ ਸਾਰਾ ਕਿਵੇਂ ਹੁੰਦਾ। ਮੋਦੀ ਸਾਹਿਬ ਨੇ ਭੋਪਾਲ ਦੇ ਵਿੱਚ ਵੱਡੇ ਬੰਦੇ ਕਾਂਗਰਸ ਦੇ ਦਿਗਵਿਜੇ ਸਿੰਘ ਦੇ ਖਿਲਾਫ ਖੜ੍ਹਾ ਕੀਤਾ ਔਰ ਇਹਦੇ ਬਾਰੇ ਜੋ ਵਰਤਾਂਤ ਸਿਰਜਿਆ ਕਿ ਇਹਨੂੰ ਬਹੁਤ ਤੰਗ ਕੀਤਾ ਗਿਆ ਜੇਲ੍ਹ ਦੇ ਵਿੱਚ, ਜੇ ਉਹ ਸਾਰੀ ਗੱਲ ਲੋਕਾਂ 'ਚ ਸਿੰਪਥੀ, ਤੇ ਇਹਨੂੰ ਵੋਟਾਂ ਵੀ ਬਹੁਤ ਪਈਆਂ, ਤਿੰਨ ਲੱਖ ਚੌਂਹਠ ਹਜ਼ਾਰ ਅੱਠ ਸੌ ਬਾਈ ਦੇ ਮਾਰਜਨ ਨਾਲ ਜਿੱਤੀ ਸੀ ਇਹ। ਤੇ ਮੋਦੀ ਸਾਹਿਬ ਦੀ ਇਹ ਚਹੇਤੀ ਸਾਂਸਦ ਬਣ ਗਈ, ਸੰਸਦ ਚਲੀ ਗਈ। ਹੁਣ ਹੋਇਆ ਇਕੱਲੀ ਸੰਸਦ ਨਹੀਂ ਬਣੀ ਇਹ, ਜਿਹੜੀ ਉਹ ਸਾਰੇ ਅਟੈਕ ਦੇ ਵਿੱਚ ਸੀ, ਜਿਹੜੀ ਸਭ ਨੂੰ ਪਤਾ ਸੀ ਬੰਬ ਬਲਾਸਟ 'ਚ ਆਈ ਹੈ, ਇਹ ਜ਼ਮਾਨਤ ਤੇ ਹੈ, ਉਸ ਨੂੰ ਡਿਫੈਂਸ ਕਮੇਟੀ ਜਿਹੜੀ ਹੁੰਦੀ ਹੈ ਨਾ ਪਾਰਲੀਮੈਂਟ ਦੀ ਡਿਫੈਂਸ ਕਮੇਟੀ, ਉਹਦਾ ਮੈਂਬਰ ਬਣਾਇਆ ਗਿਆ, ਇੱਕੀ ਮੈਂਬਰ ਡਿਫੈਂਸ ਕਮੇਟੀ ਦਾ। ਉੱਥੇ ਕੀ ਹੋਇਆ, ਜਿੱਥੇ ਥੋੜ੍ਹਾ ਜਿਹਾ ਮੋਦੀ ਸਾਹਿਬ ਨੂੰ ਦਾ ਵਿਰੋਧ ਹੋਇਆ ਜਾਂ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਇਆ, ਜਦੋਂ ਇਸ ਨੇ ਨੱਥੂ ਰਾਮ ਗੋਡਸੇ ਨੂੰ ਉੱਥੇ ਪਾਰਲੀਮੈਂਟ 'ਚ ਆਪਦਾ ਹੀਰੋ ਦੱਸਿਆ, ਆਈਡੀਅਲ ਦੱਸਿਆ, ਦੇਸ਼ ਭਗਤ ਦੱਸਿਆ। ਦੇਸ਼ ਭਗਤ ਜੇ ਹੈ ਤਾਂ ਮਹਾਤਮਾ ਗਾਂਧੀ ਕੌਣ ਹੈ? ਜੇ ਨੱਥੂ ਰਾਮ ਗੋਡਸੇ ਦੇਸ਼ ਭਗਤ ਹੈ ਤਾਂ ਮਹਾਤਮਾ ਗਾਂਧੀ ਕੌਣ ਹੈ? ਇਹ ਇੱਕ ਸਵਾਲ ਖੜ੍ਹਾ ਹੋ ਗਿਆ। ਤੇ ਉਦੋਂ ਬਾਅਦ ਫਿਰ ਮੋਦੀ ਸਾਹਿਬ ਨੂੰ ਕਹਿਣਾ ਪਿਆ ਜੋ ਅਕਸਰ ਕਹਿੰਦੇ ਨੇ, ਇਹ ਮਾਫੀ ਕਰਨ ਯੋਗ ਨਹੀਂ, ਮੇਰਾ ਬੜਾ ਦਿਲ ਦੁਖਿਆ। ਹਾਲਾਂਕਿ ਕਿਹਾ ਹੀ, ਕੀਤਾ ਕੁਛ ਨਹੀਂ।
ਕੋਈ ਸਜ਼ਾ ਨਹੀਂ, ਕੁਛ ਨਹੀਂ, ਉਵੇਂ ਰਹੀ। ਤੇ ਇਹ ਉਸ ਤੋਂ ਬਾਅਦ ਥੋੜ੍ਹਾ ਵੈਸੇ ਇਹਨੇ ਬੜਾ ਕੁਛ ਕੀਤਾ, ਬੜੀ ਚਰਚਾ 'ਚ, ਕਦੇ ਕੋਵਿਡ 'ਚ ਕਹੇ ਤੁਸੀਂ ਗਊ ਮੂਤਰਾ ਪੀਓ, ਕਦੇ ਕਿਸੇ ਦੇ ਖਿਲਾਫ, ਕਦੇ ਇਹੋ ਜਿਹਾ ਕੁਛ, ਜਾਣੀ ਜਿੰਨੀਆਂ ਵੀ ਨਫ਼ਰਤ ਫੈਲਾਊ ਗੱਲਾਂ ਹੁੰਦੀਆਂ ਨੇ ਉਹ ਕਰਦੀ ਰਹੀ ਹੈ, ਤੋ ਚਰਚਾ 'ਚ ਰਹੀ। ਹੁਣ ਕੀ ਹੋਇਆ? ਪਹਿਲਾਂ ਤਾਂ ਇਹਨੂੰ ਬਰੀ ਕਿਸਮ ਦਾ ਕਰਤਾ, ਮਤਲਬ ਇੱਕ ਇਹਦੇ ਖਿਲਾਫ ਐਨ ਆਈ ਏ ਨੇ ਕੁਝ ਕਿਹਾ, ਸਬੂਤ ਨਹੀਂ ਪੂਰੇ ਮਿਲ ਰਹੇ। ਫਿਰ ਅਚਾਨਕ ਹੀ ਜਾਂ ਤਾਂ ਕੁਛ ਵਾਪਰਿਆ ਜਿਹਦਾ ਆਪਾਂ ਜ਼ਿਕਰ ਕਰਨਾ ਵੀ ਕੀ ਹੋ ਸਕਦਾ, ਕਿਆਸ ਰਾਈ ਹੁੰਦੀ ਹੈ ਨਾ। ਤੇ ਫਿਰ ਇੱਕਦਮ ਯੂ ਟਰਨ ਲਿਆ ਐਨ ਆਈ ਏ ਨੇ ਤੇ ਇਹ 'ਤੇ ਚਾਰਜ ਸ਼ੀਟ ਪੰਦਰਾਂ ਸੌ ਪੇਜ ਦੀ ਦੁਬਾਰਾ ਕਰਕੇ ਇਹ ਦੋਸ਼ੀ ਹੋ ਗਏ ਸਿੱਧ। ਹੁਣ ਅੱਠ ਮਈ ਨੂੰ ਸਜ਼ਾ ਸੁਣਾਉਣੀ ਹੈ ਤੇ ਇਹਦੀ ਮੰਗੀ ਗਈ ਹੈ ਫਾਂਸੀ, ਕਿ ਇਹਨੂੰ ਫਾਂਸੀ ਦਿਓ। ਹੁਣ ਸਵਾਲ ਇਹ ਉੱਠਦਾ, ਤੁਹਾਡੇ ਸਾਹਮਣੇ ਵੀ ਇਹ ਸਵਾਲ ਹੋਊਗਾ ਤੁਹਾਡੇ ਮਨਾਂ 'ਚ, ਕਿ ਮੋਦੀ ਸਾਹਿਬ ਦੀ ਚਹੇਤੀ ਕਹਿੰਦੇ ਆ, ਉਹਨਾਂ ਨੇ ਜ਼ਮਾਨਤ ਤੋਂ ਕਰਵਾ ਕੇ ਜਾਂ ਹੋ ਗਈ ਜ਼ਮਾਨਤ, ਮੈਂ ਨਹੀਂ ਕਹਿੰਦਾ, ਆਪਣੇ ਕੋਲ ਕਿਹੜਾ ਸਬੂਤ ਹੈ ਵੀ ਕਰਵਾਈ ਹੈ, ਲੇਕਿਨ ਜਿਤਾਇਆ ਦਿਗਵਿਜੇ ਦੇ ਖਿਲਾਫ, ਪਾਰਲੀਮੈਂਟ 'ਚ ਲੈ ਕੇ ਗਏ, ਇਹ ਤਾਂ ਸਭ ਨੂੰ ਪਤਾ ਹੈ। ਤੇ ਫਿਰ ਐਨ ਆਈ ਏ ਉਹਨਾਂ ਦੀ ਹੈ, ਭਾਰਤੀ ਜਨਤਾ ਪਾਰਟੀ ਦੀ ਇਹ ਸੰਸਦ ਰਹੀ ਹੈ, ਤੇ ਇਹਨੂੰ ਫਾਂਸੀ ਦੀ ਸਜ਼ਾ ਦੀ, ਉਹ ਵੀ ਇਹਨਾਂ ਦਿਨਾਂ ਦੇ ਵਿੱਚ। ਇਹ ਵੱਖਰੀ ਗੱਲ ਹੈ ਕਿ ਇੱਕ ਵੱਡੇ ਵੱਡੀ ਖਬਰ ਨੇ ਪਹਿਲਗਾਮ ਦੇ ਹਮਲੇ ਵਾਲੀ ਨੇ ਇਹ ਛੋਟੀ ਖਬਰ ਨੂੰ ਮਾਰਤਾ। ਹਾਲਾਂਕਿ ਇਹ ਵੀ ਛੋਟੀ ਨਹੀਂ, ਦੋਨੇ ਧਰਮ ਦੇ ਨਾਂ 'ਤੇ ਅੱਤਵਾਦ ਦੀ ਗੱਲ ਹੈ। ਇਹ ਵੀ ਅੱਤਵਾਦ ਹੈ, ਹਿੰਦੂ ਅੱਤਵਾਦ ਹੈ, ਉਹ ਅੱਤਵਾਦ ਮੁਸਲਿਮ ਅੱਤਵਾਦ ਹੈ, ਦੋਨੇ ਅੱਤਵਾਦ ਜਿਹੜੇ ਨੇ, ਲੇਕਿਨ ਉਹ ਵੱਡਾ ਤਾਜ਼ਾ ਜਾਂ ਜਾਣਬੁੱਝ ਕੇ ਮੀਡੀਆ ਨੇ ਉਹਨੂੰ ਓਨਾ ਹਾਈਲਾਈਟ ਨਹੀਂ ਕੀਤਾ, ਇਹ ਹੈਗਾ ਵੱਖਰੀ ਗੱਲ। ਲੇਕਿਨ ਸਵਾਲ ਤਾਂ ਇਹ ਪੈਦਾ ਹੁੰਦਾ ਹੈ, ਐਨ ਆਈ ਏ ਇੰਨੀ ਇੰਡੀਪੈਂਡੈਂਟ ਹੋ ਗਈ? ਜੇ ਹੋ ਗਈ ਫਿਰ ਤਾਂ ਵਿਰੋਧੀ ਪਾਰਟੀਆਂ ਉਹੀ ਇਲਜ਼ਾਮ ਲਾਉਂਦੀਆਂ ਨੇ ਜੀ ਇਹ ਈ ਡੀ ਦੀ ਵਰਤੋਂ ਕਰਦੀਆਂ ਨੇ, ਇਹ ਸੰਸਥਾਵਾਂ ਦੀ ਵਰਤੋਂ ਹੁੰਦੀ ਹੈ। ਜੇ ਨਹੀਂ ਹੁੰਦੀ ਫਿਰ ਇਹ ਕਿਉਂ ਹੈ? ਫਿਰ ਤਾਂ ਹੁੰਦੀ ਹੈ, ਫਿਰ ਤਾਂ ਬੜੇ ਕੋਈ ਇੰਡੀਪੈਂਡੈਂਟ ਕੰਮ ਕਰਦੇ। ਅਸਲ ਦੇ ਵਿੱਚ ਇਹਦੇ 'ਚ ਵੀ ਕਾਫੀ ਕੁਛ ਚੱਲ ਰਿਹਾ। ਜਿਹੜੀ ਵੱਡੀ ਗੱਲ ਸਾਹਮਣੇ ਆ ਰਹੀ ਹੈ, ਜਾਂ ਲੋਕ ਜਿਹੜੇ ਐਨਾਲਿਸਟ ਨੇ ਇਹ ਐਨਾਲਿਸਿਸ ਕਰ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਜਾਂ ਮੋਦੀ ਸਾਹਿਬ ਦੇ ਆਰ ਐਸ ਐਸ ਜਾਂ ਮੋਹਨ ਭਗਤ ਨਾਲ ਸੰਬੰਧ ਜ਼ਿਆਦਾ ਠੀਕ ਨਹੀਂ। ਇਹ ਗੱਲ ਇੱਕ ਤਾਂ ਕਲੀਅਰ ਹੀ ਹੈ, ਸਭ ਨੂੰ ਪਤਾ ਹੀ ਹੈ, ਜਗ ਜ਼ਾਹਰ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿੱਚ ਬਹੁਤ ਚਿਰ ਤੋਂ ਮਸਲਾ ਲਟਕਿਆ ਹੋਇਆ। ਵਾਰ-ਵਾਰ ਜੇ ਪੀ ਨੱਡਾ ਨੂੰ ਕਹਿ ਦਿੰਦੇ ਨੇ ਜੀ ਇਹਨੂੰ ਥੋੜ੍ਹੀ ਜਿਹੀ ਹੋਰ ਐਕਸਟੈਂਸ਼ਨ ਦਿੱਤੀ, ਕਿਉਂਕਿ ਜੋ ਆਰ ਐਸ ਐਸ ਚਾਹੁੰਦੀ ਹੈ ਪ੍ਰਧਾਨ ਉਹ ਮੋਦੀ ਸਾਹਿਬ ਨਹੀਂ ਚਾਹੁੰਦੇ, ਤੇ ਜੋ ਮੋਦੀ ਸਾਹਿਬ ਚਾਹੁੰਦੇ ਨੇ ਉਹ ਆਰ ਐਸ ਐਸ ਉਹਨੂੰ ਬਦਲਣਾ ਚਾਹੁੰਦੀ ਹੈ, ਨੱਡਾ ਨੂੰ ਵੀ ਉਹ ਆਪਣੀ ਮਰਜ਼ੀ ਦਾ ਲਾਉਣਾ ਚਾਹੁੰਦੀ ਹੈ। ਤੇ ਲੋਕ ਇਹ ਕਹਿੰਦੇ ਨੇ ਕਿਉਂਕਿ ਆਰ ਐਸ ਐਸ ਦੇ ਜ਼ਿਆਦਾ ਨੇੜੇ ਸੀ, ਜਾਂ ਹੋਰ ਬੰਦੇ ਵੀ ਜਿਹੜੇ ਆਰ ਐਸ ਐਸ ਦੇ ਨੇ, ਜਿਹੜੇ ਬਾਕੀ ਸੱਤ ਨੇ। ਤਾਂ ਇਹ ਇੱਕ ਕਿਸਮ ਦਾ ਆਰ ਐਸ ਐਸ ਨੂੰ ਮੋਦੀ ਸਾਹਿਬ ਨੇ ਥੋੜ੍ਹਾ ਝਟਕਾ ਦਿੱਤਾ ਕਿ ਇਹ ਅਸੀਂ ਜਿਸ ਤਰੀਕੇ ਨਾਲ ਜਿਹੜੀ ਸੱਤਾ ਹੈ ਉਹਦੇ ਕੋਲ ਪਾਵਰ ਹੁੰਦੀ ਹੈ। ਇਹ ਲੋਕ ਇਹ ਕਹਿੰਦੇ ਨੇ ਕਿ ਇਸ ਕਰਕੇ ਥੋੜ੍ਹਾ ਝਟਕਾ ਦੇਣ ਲਈ ਮੋਹਨ ਭਾਗਵਤ ਨੂੰ ਇਹ ਐਕਸ਼ਨ ਹੋਇਆ। ਕਿੰਨਾ ਸੱਚ ਕਿੰਨਾ ਝੂਠ, ਗੱਲਾਂ ਤਾਂ ਇਹ ਵੀ ਚੱਲਦੀਆਂ ਨੇ ਕਿ ਹੋਮ ਮਿਨਿਸਟਰੀ ਤੇ ਪੀ ਐਮ ਓ ਦੇ ਵਿੱਚ ਵੀ ਕੋਈ ਸੰਬੰਧ ਜ਼ਿਆਦਾ ਠੀਕ ਨਹੀਂ, ਉਹ ਹੋ ਸਕਦਾ। ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਕਿਆਸ ਰਾਈਆਂ ਨੇ ਜਿਵੇਂ ਵੀ ਹੈ, ਇਹ ਗੱਲ ਤਾਂ ਫੈਕਟ ਹੈ ਕਿ ਇਹਨੂੰ ਫਾਂਸੀ ਦੀ ਸਜ਼ਾ ਮੰਗੀ ਹੈ ਐਨ ਆਈ ਏ ਨੇ। ਕਿਉਂ ਮੰਗੀ ਹੈ ਉਹਦੀ ਕਿਆਸ ਰਾਈਆਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਤੁਸੀਂ ਵੀ ਸੋਚ ਸਕਦੇ ਹੋ। ਲੇਕਿਨ ਇਹ ਇਹ ਵੀ ਫੈਕਟ ਹੈ ਕਿ ਸਾਡੇ ਦੇਸ਼ ਦੇ ਵਿੱਚ ਨੰਗਾ ਚਿੱਟਾ ਧਰਮ ਦੇ ਨਾਂ 'ਤੇ ਜਿਹੜਾ ਇਹ ਸਿਲਸਿਲਾ ਚੱਲ ਰਿਹਾ ਹੈ, ਉਸ ਨੇ ਬਹੁਤ ਨੁਕਸਾਨ ਪਹੁੰਚਾਉਣਾ ਤੇ ਆ ਪਹੁੰਚਾ ਹੀ ਰਿਹਾ। ਪਹਿਲਗਾਮ ਵਾਲੀ ਘਟਨਾ ਅੱਜ ਰੋਂਦੇ ਨਹੀਂ ਦੇਖੇ ਲੋਕ, ਜਿਹੜੇ ਕੋਈ ਆਪਦੇ ਪੇਕੇ ਆਇਆ ਸੀ ਪਾਕਿਸਤਾਨ ਤੋਂ, ਕੋਈ ਜਾਣਾ ਚਾਹੁੰਦਾ ਸੀ, ਕੋਈ ਆਉਣਾ ਚਾਹੁੰਦਾ ਸੀ, ਵਪਾਰ ਬੰਦ ਹੈ, ਕਿੰਨਾ ਨੁਕਸਾਨ ਹੋ ਰਿਹਾ, ਕਸ਼ਮੀਰੀ ਦੁਖੀ ਬੈਠੇ ਨੇ, ਇਹ ਸਾਰਾ ਕੁਛ ਉਹਦਾ ਹੀ ਹੈ। ਲੇਕਿਨ ਇਹ ਸਾਰੇ 'ਚ ਜਿਹਨੂੰ ਫਾਇਦਾ ਹੋਣਾ ਉਹ ਆਪਦੇ ਕੰਮ 'ਚ ਲੱਗੇ ਹੋਏ ਨੇ। ਮੋਦੀ ਸਾਹਿਬ ਤਾਂ ਕੱਲ੍ਹ ਬਿਹਾਰ ਦੇ ਵਿੱਚ ਮਧੂਬਨੀ ਦੇ ਵਿੱਚ ਜਨ ਜਿਹੜੀ ਹੈ ਜਨਤਕ ਰੈਲੀ ਨਾਲ ਬੈਠੇ ਨੇ, ਨਿਤੀਸ਼ ਕੁਮਾਰ ਨਾਲ ਖੁਸ਼ ਹੋ ਰਹੇ ਨੇ, ਤੇ ਲੇਕਿਨ ਜਦੋਂ ਬੋਲ ਰਹੇ ਨੇ ਤਾਂ ਪਾਕਿਸਤਾਨ ਦੇ ਨਾਲ ਉਹ ਚੱਲ ਰਿਹਾ। ਲੇਕਿਨ ਇਹ ਸਾਰੇ ਦੇ ਕੁਛ ਦੇ ਵਿੱਚ ਇਹ ਤਾਂ ਮਸਲਾ ਵਿਚਾਰਨਯੋਗ ਹੈ ਨਾ ਤੁਹਾਡੇ ਕਿ ਦੋਨੇ ਪਾਸੇ ਇਹ ਕੰਮ ਹੋ ਰਿਹਾ। ਯਾਨੀ ਜਿਹੜੇ ਬੰਦੇ ਇਹੋ ਜਿਹੇ ਨੇ ਉਹਨਾਂ ਨੂੰ ਕਿਵੇਂ ਸਰਪ੍ਰਸਤੀ ਮਿਲਦੀ ਹੈ। ਬੰਬ ਬਲਾਸਟ ਦੇ ਕੇਸ 'ਚੋਂ ਬੰਦਾ ਬਾਹਰ ਆਵੇ ਤੇ ਉਹਨੂੰ ਤੁਸੀਂ ਜਿਹੜਾ ਹੈ ਟਿਕਟ ਦੇ ਕੇ ਨਾ ਸਿਰਫ ਸੰਸਦ ਬਣਾਓ, ਉਹਨੂੰ ਡਿਫੈਂਸ ਕਮੇਟੀ ਦਾ ਮੈਂਬਰ ਵੀ ਬਣਾਓ। ਵੱਡੇ ਸਵਾਲ ਨੇ। ਸੋ ਸਾਧਵੀ ਪ੍ਰਗਿਆ ਹੁਣ ਕੀ ਸਜ਼ਾ ਮਿਲਦੀ ਹੈ, ਫਾਂਸੀ ਮਿਲਦੀ ਹੈ ਜਾਂ ਨਹੀਂ ਮਿਲਦੀ, ਲੇਕਿਨ ਖਬਰ ਵੱਡੀ ਜ਼ਰੂਰ ਬਣੀ ਹੈ, ਜਿਹੜੀ ਖਬਰ ਸਾਡਾ ਜਿਹੜਾ ਝੋਲੀ ਚੁੱਕ ਮੀਡੀਆ ਹੈ, ਟੀਰਾ ਮੀਡੀਆ, ਉਹ ਘੱਟ ਦਿਖਾ ਰਿਹਾ ਹੈ। ਅੱਜ ਨਹੀਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।